ਦੇਖੋ, ਜੇ ਸਰਕਾਰ ਆਪਣੀ ਆਈ ਤੇ ਆ ਜਾਏ ਤਾਂ ਮੇਰਾ ਖਿਆਲ ਕੁਝ ਵੀ ਕਰ ਸਕਦੇ ਆ, ਕਿਉਂਕਿ ਸਰਕਾਰ ਨੂੰ ਪਤਾ ਕੱਲ 2:30 ਵਜੇ ਆਈਆਂ, ਅੱਜ ਵੀ ਅੱਧੀ ਰਾਤ ਨੂੰ ਆਈਆਂ। ਇਹਦੇ ਪਿੱਛੇ ਮਨਸ਼ਾ ਕੀ ਆ, ਸਾਨੂੰ ਤਾਂ ਸਾਫ਼ ਦੀਂਹਦਾ ਆ। ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ। ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧੇ ਘੰਟੇ ਦੇ 5 ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ।
ਔਰ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਦੋਸ਼ੀ ਲੱਭਣੇ ਚਾਹੀਦੇ ਆ। ਉਹਨਾਂ ਦੋਸ਼ੀਆਂ ਦੀ ਮਨਸ਼ਾ ਕੀ ਆ, ਉਹਨਾਂ ਦੀ ਭਾਵਨਾ ਕੀ ਆ, ਉਹਨਾਂ ਦੇ ਮਗਰ ਕਿਹੜੀਆਂ ਤਾਕਤਾਂ, ਇਹ ਸਰਕਾਰ ਨੂੰ ਛੇਤੀ ਤੋਂ ਛੇਤੀ ਪੰਥ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ, ਜਗਤ ਦੇ ਸਾਹਮਣੇ ਲਿਆਉਣੇ ਚਾਹੀਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਆ ਔਰ ਕੌਮ ਦੀ ਜਿਹੜੀ ਭਾਵਨਾ ਵਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ 'ਚ ਵਿਸ਼ੇਸ਼ ਕਾਨੂੰਨ ਦੀ। ਹਾਂ ਠੀਕ ਆ, ਬਾਕੀ ਵੀ ਧਰਮ ਗ੍ਰੰਥ ਸਤਿਕਾਰਯੋਗ ਆ, ਉਹਨਾਂ ਲਈ ਵੀ ਵੱਖਰੇ ਕਾਨੂੰਨ ਬਣਾਏ ਜਾ ਸਕਦੇ ਆ ਤੇ ਬਣਾਉਣੇ ਚਾਹੀਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਆ। ਪਰ ਕਿਉਂਕਿ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਆ, ਇਸ ਲਈ ਇਹਦੇ ਵਿਸ਼ੇਸ਼ ਕਾਨੂੰਨ ਦੀ ਮੰਗ ਆ। ਪਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਗੁਰੂ ਮੰਨਦੇ ਔਰ ਜਿਹੜਾ ਵੀ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ ਚ ਬਣਨਾ, ਉਹਦੇ ਲਈ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਏ ਜ਼ਰੂਰ ਹੀ ਕਰਨੀ ਚਾਹੀਦੀ ਆ।
ਦੇਖੋ, ਜੇ ਸਰਕਾਰ ਆਪਣੀ ਆਈ ਤੇ ਆ ਜਾਏ ਤਾਂ ਮੇਰਾ ਖਿਆਲ ਕੁਝ ਵੀ ਕਰ ਸਕਦੇ ਆ। ਪਹਿਲੀ ਗੱਲ ਤਾਂ ਇਹ, ਮੈਂ ਹੁਣ ਚਾਹੁੰਦਾ ਨਹੀਂ ਵੀ ਇਹਨੂੰ ਸੋਸ਼ਲ ਮੀਡੀਆ 'ਚ ਹੋਰ ਵਧਾਈ ਜਾਈਏ, ਕਿਉਂਕਿ ਸਰਕਾਰ ਨੂੰ ਪਤਾ ਕੱਲ 2:30 ਵਜੇ ਆਈਆਂ, ਅੱਜ ਵੀ ਅੱਧੀ ਰਾਤ ਨੂੰ ਆਈਆਂ। ਇਹਦੇ ਪਿੱਛੇ ਮਨਸ਼ਾ ਕੀ ਆ, ਸਾਨੂੰ ਤਾਂ ਸਾਫ਼ ਦੀਂਹਦਾ ਆ। ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ। ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧੇ ਘੰਟੇ ਦੇ 5 ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ। ਬਾਕੀ ਜਿਹੜੀ ਸੰਗਤ ਆ, ਇਹ ਤਾਂ ਚੱਲੇ ਮੈਂ ਦੇਖਦਾ ਗੁਰੂ ਕੇ ਸਿੱਖ ਜਿਹੜੇ ਆ, ਇਹ ਕਦੇ ਵੀ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ ਕਰਦੇ। ਆਮ ਸੰਗਤਾਂ ਦੀ ਉਦਾਂ ਹੀ ਜਿਹੜੀ ਆ, ਹਾਂ ਠੀਕ ਆ, ਡਿਸਟਰਬ ਕਰਨ ਦਾ ਯਤਨ ਕੀਤਾ ਜਾ ਰਿਹਾ, ਪਰ ਸੰਗਤ ਜਿਹੜੀ ਆ ਉਹ ਉਸੇ ਤਰ੍ਹਾਂ ਆ ਰਹੀ ਉੱਥੇ। ਮੀਟਿੰਗ ਕੀਤੀ ਸੀਗੀ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਸਾਹਿਬ ਆਏ ਸੀ ਤੇ ਚੀਮਾ ਸਾਹਿਬ ਵੀ ਵਿੱਚ ਸੀ, ਸਾਰੇ ਵਿਦਵਾਨ ਵੀ ਆਏ ਸੀ।
ਤੇ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਸਪੀਕਰ ਲੋਕ ਸਭਾ, ਹੋਮ ਮਿਨਿਸਟਰ ਤੇ ਸਾਰੇ ਹੀ ਸੂਬਿਆਂ ਦੇ ਜਿੰਨੇ ਵੀ ਮੁੱਖ ਮੰਤਰੀ ਆ, ਉਹਨਾਂ ਸਾਰਿਆਂ ਨੂੰ ਜਾਤੀ ਵੀ ਅਪਰੋਚ ਕਰਾਂਗੇ ਤੇ ਊਂ ਵੀ ਕਰਾਂਗੇ ਕਿ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜਾ ਸੀਸ ਬਲੀਦਾਨ ਦਿੱਤਾ, ਜੇ ਉਹ ਬਲੀਦਾਨ ਨਾ ਦਿੰਦੇ ਤੇ ਸ਼ਾਇਦ ਇਸ ਮੁਲਕ ਦੀ ਕਾਇਆ ਕਲਪ ਹੋਰ ਹੁੰਦੀ। ਸੋ ਰਲ ਕੇ ਮਨਾਈਏ ਸਾਰਿਆਂ ਨੂੰ। ਜਿਹੜੀ ਸਰਕਾਰ ਆ, ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਧਾਰਮਿਕ ਜਿਹੜੇ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮਨਾਉਣੇ ਆ, ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਨ। ਸਰਕਾਰ ਕੀ ਕਰ ਸਕਦੀ ਆ? ਆ ਮੈਂ ਹੁਣ ਆਇਆ ਹੁਸ਼ਿਆਰਪੁਰ ਤੋਂ, ਆ ਸਤਲੁਜ ਦੇ ਪੁਲ ਤੇ ਚੱਲ ਜਾਓ, ਕਿੰਨੇ ਖੱਡੇ ਆ, ਠੱਕ ਠੱਕ, ਕਈਆਂ ਦੇ ਤਾਂ ਬਈਏ ਭੱਜ ਜਾਂਦੇ ਆ। ਇਹ ਤਾਂ ਬਾਬਾ ਸਤਨਾਮ ਸਿੰਘ ਜੀ ਸਾਡੇ ਕੋਲ ਬੈਠੇ ਆ, ਇਦਾਂ ਦੇ ਕਾਰਜ ਕਰਨ ਜਿਹੜੇ ਕਰਨ ਵਾਲੇ ਆ, ਕੋਈ ਈਵੈਂਟ ਸਥਾਪਿਤ ਕਰ ਦੇਣਾ ਕੰਢੀ ਏਰੀਏ ਦੇ ਵਿੱਚ, ਕੋਈ ਹੋਰ ਚੰਗਾ ਹਸਪੀਟਲ ਬਣਾ ਦੇਣ। ਜਿਹੜੇ ਧਾਰਮਿਕ ਕਾਰਜ ਆ, ਸ਼੍ਰੋਮਣੀ ਕਮੇਟੀ ਸਮਰੱਥ ਆ ਮਨਾਉਣ ਨੂੰ, ਤੇ ਇਹਨਾਂ ਨੂੰ ਵੀ ਅਸੀਂ ਸੱਦਾ ਪੱਤਰ ਇਹਨਾਂ ਨੂੰ ਵੀ ਦਿਆਂਗੇ ਵੀ ਇਸ ਕਾਰਜ ਦੇ ਵਿੱਚ ਆ ਕੇ ਸਾਰੇ ਸ਼ਮੂਲੀਅਤ ਕਰਨ। ਸਮੁੱਚੇ ਭਾਈਚਾਰੇ ਨੂੰ, ਖਾਸ ਕਰਕੇ ਜਿਹੜੇ ਦੂਸਰੇ ਸੈਕਟ ਆ, ਉਹਨਾਂ ਨੂੰ ਜਾ ਕੇ ਜਾਤੀ ਤੌਰ ਤੇ ਵੀ ਬੇਨਤੀ ਕਰਾਂਗੇ ਇੱਥੇ ਆ ਕੇ ਇਹ ਜਿਹੜਾ 3 ਦਿਨ ਦਾ ਸਮਾਗਮ ਹੈ, ਉਹਦੇ ਵਿੱਚ ਜਿਹੜੇ ਵੱਧ ਤੋਂ ਵੱਧ ਸ਼ਮੂਲੀਅਤ ਕਰਨ।
ਤੁਹਾਨੂੰ ਪਤਾ ਕਰਨਾ ਚਾਹੀਦਾ ਸੈਂਟਰ ਦੀਆਂ ਜਾਂ ਪੰਜਾਬ ਦੀਆਂ ਵੀ ਇਹਦੇ ਪਿੱਛੇ ਮਨਸ਼ਾ ਕੀ ਹੈ। ਪ੍ਰਧਾਨ ਸਾਹਿਬ ਨੇ ਵੀ ਉਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਮੁੱਦੇ ਸਾਹਮਣੇ ਰੱਖੇ, ਕਿਉਂਕਿ ਹੁਣ ਲਗਾਤਾਰ ਕੱਲ ਵੀ ਆ ਗਈ ਈਮੇਲ ਔਰ 5 ਦਿਨ ਹੋ ਗਏ ਆ, ਅੱਜ ਫੇਰ ਆ ਗਈ ਹੈ ਜੀ। ਮਤਲਬ ਅੱਜ ਜਦੋਂ ਇੰਨੀ ਟੈਕਨੋਲੋਜੀ ਦਾ ਜ਼ਮਾਨਾ ਵਾ ਤੇ ਜੇ ਸਰਕਾਰਾਂ ਚਾਹਣ ਤੇ ਕੁਝ ਘੰਟਿਆਂ ਦੇ ਵਿੱਚ ਇਹਨੂੰ ਪਤਾ ਲਾ ਸਕਦੀਆਂ। ਸਰਕਾਰ ਨੂੰ ਇਹਦੇ ਤੇ ਚਾਹੀਦਾ ਵੀ ਛੇਤੀ ਤੋਂ ਛੇਤੀ ਪਤਾ ਲਾਵੇ, ਕਿਉਂਕਿ ਦੇਖੋ ਸਮੁੱਚੀ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਬੰਦਾ ਭਾਰਤ ਆਉਂਦਾ ਉਹ ਸੱਚਖੰਡ ਸ੍ਰੀ Darbar Sahib ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦਾ। ਸੱਚਖੰਡ Darbar Sahib ਜਿੱਥੇ ਸਿੱਖਾਂ ਦਾ ਕੇਂਦਰੀ ਸਥਾਨ ਆ, ਉੱਥੇ ਸਾਰੀ ਮਨੁੱਖਤਾ ਨੂੰ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਜਿੱਥੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਆ, ਉਸ ਸਰਬ ਸਾਂਝੇ ਸਥਾਨ ਨੂੰ ਥ੍ਰੈਟ ਆਉਣੇ ਬੜੀ ਮਾੜੀ ਗੱਲ ਆ। ਔਰ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਦੋਸ਼ੀ ਲੱਭਣੇ ਚਾਹੀਦੇ ਆ। ਉਹਨਾਂ ਦੋਸ਼ੀਆਂ ਦੀ ਮਨਸ਼ਾ ਕੀ ਆ, ਉਹਨਾਂ ਦੀ ਭਾਵਨਾ ਕੀ ਆ, ਉਹਨਾਂ ਦੇ ਮਗਰ ਕਿਹੜੀਆਂ ਤਾਕਤਾਂ, ਇਹ ਸਰਕਾਰ ਨੂੰ ਛੇਤੀ ਤੋਂ ਛੇਤੀ ਪੰਥ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ, ਜਗਤ ਦੇ ਸਾਹਮਣੇ ਲਿਆਉਣੇ ਚਾਹੀਦੇ। ਇਹ ਬਹੁਤ ਮੰਦਭਾਗੀ ਗੱਲ ਆ ਕਿ ਜਿਸ ਸਥਾਨ ਤੋਂ ਸਦੀਆਂ ਤੋਂ ਮਨੁੱਖਤਾ ਦਾ, ਪਿਆਰ ਦਾ, ਇਤਫਾਕ ਦਾ, ਮੁਹੱਬਤ ਦਾ ਪੈਗਾਮ ਦਿੱਤਾ ਜਾ ਰਿਹਾ ਹੋਵੇ, ਉਹਨੂੰ ਇਦਾਂ ਧਮਕੀ ਭਰੇ ਈਮੇਲ ਆਉਣੇ। ਅੰਦਰ ਪ੍ਰਧਾਨ ਸਾਹਿਬ ਨੇ ਬੋਲਿਆ ਨਾ, ਮੈਂ 100% ਉਹਦੇ ਨਾਲ ਸਹਿਮਤ ਹਾਂ ਪ੍ਰਧਾਨ ਧਾਮੀ ਸਾਹਿਬ ਦੇ ਬਿਆਨ ਨਾਲ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਹਾਂ ਔਰ ਕੌਮ ਦੀ ਜਿਹੜੀ ਭਾਵਨਾ ਵਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਵਿਸ਼ੇਸ਼ ਕਾਨੂੰਨ ਦੀ ਆ।
ਹਾਂ ਠੀਕ ਆ, ਬਾਕੀ ਵੀ ਧਰਮ ਗ੍ਰੰਥ ਸਤਿਕਾਰਯੋਗ ਆ, ਉਹਨਾਂ ਲਈ ਵੀ ਵੱਖਰੇ ਕਾਨੂੰਨ ਬਣਾਏ ਜਾ ਸਕਦੇ ਆ ਤੇ ਬਣਾਉਣੇ ਚਾਹੀਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਆ। ਪਰ ਕਿਉਂਕਿ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਆ, ਇਸ ਲਈ ਇਹਦੇ ਵਿਸ਼ੇਸ਼ ਕਾਨੂੰਨ ਦੀ ਮੰਗ ਆ। ਪਰ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਚੱਲ ਰਿਹਾ ਵਾ, 6 ਮਹੀਨੇ ਦੇ ਉਹਨਾਂ ਨੇ ਹੁਣ ਉਹਨਾਂ ਨੂੰ ਦੇਤਾ, ਇਹਦੇ ਲਈ ਕੀ ਹੈਗਾ ਕਿ SGPC ਦੇ ਨਾਲ ਵੀ ਪੰਜਾਬ ਸਰਕਾਰ ਨੂੰ ਸਲਾਹ ਕਰਨੀ ਚਾਹੀਦੀ ਹੈ। ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਔਰ ਸਟੇਟ ਦਾ ਮੁੱਖ ਮੰਤਰੀ ਦਾਅਵਾ ਕਰ ਰਿਹਾ ਵਾ ਵੀ ਹੁਣ ਅਸੀਂ ਬੇਅਦਬੀਆਂ ਨਹੀਂ ਹੋਣ ਦੇਵਾਂਗੇ ਜਾਂ ਐ ਰੋਕ ਦਾਂਗੇ, ਪਰ ਇਹਦੇ ਬਾਵਜੂਦ ਜਿਹੜੀਆਂ ਇਹਨਾਂ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਬਹੁਤ ਹੋਈਆਂ, ਉਹ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ, ਕੀ 295 ਏ ਦੇ ਤਹਿਤ ਉਹਨਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾ ਮਿਲੀ ਆ? ਜੇ ਤੇ ਸਜ਼ਾ ਮਿਲੀ ਆ ਤੇ ਫਿਰ ਇਹ ਦਾਅਵਾ ਇਹਨਾਂ ਦਾ ਠੀਕ ਆ, ਪਰ ਜੇ ਇਹਨਾਂ ਦੇ ਰਾਜ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, 295 ਏ ਦੇ ਤਹਿਤ ਵੀ ਦੋਸ਼ੀਆਂ ਤੇ ਪੂਰੀ ਸਖਤ ਕਾਰਵਾਈ ਹੋਈ ਨਹੀਂ ਆ, ਉਹ ਫੇਰ ਬਾਹਰ ਆ ਗਏ ਆ, ਤਾਂ ਫੇਰ ਮਤਲਬ ਇਹਨਾਂ ਦੀ ਭਾਵਨਾ ਨੂੰ ਆਪਾਂ ਕਿਵੇਂ ਠੀਕ ਮੰਨ ਸਕਦੇ ਹਾਂ? ਘੱਟੋ ਘੱਟ ਜਿਹੜੀਆਂ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਤੇ ਸਖਤ ਤੋਂ ਸਖਤ ਸਜ਼ਾ ਦਵਾ ਲੈਣੀ ਚਾਹੀਦੀ ਹੈ। ਅਸੀਂ ਸਾਰੇ ਧਰਮ ਗ੍ਰੰਥਾਂ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਸ੍ਰੀ Guru Granth Sahib Ji ਨੂੰ ਜਾਗਤ ਜੋਤ ਗੁਰੂ ਮੰਨਦੇ ਹਾਂ ਔਰ ਜਿਹੜਾ ਵੀ ਕਾਨੂੰਨ Guru Granth ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਬਣਨਾ, ਉਹਦੇ ਲਈ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਏ ਜ਼ਰੂਰ ਹੀ ਕਰਨੀ ਚਾਹੀਦੀ ਆ। ਅਸੀਂ ਕੋਈ ਇਦਾਂ ਦਾ ਕਾਨੂੰਨ ਵੀ ਨਹੀਂ ਮੰਗਦੇ ਜਿਹੜਾ ਪਾਕਿਸਤਾਨ 'ਚ ਆ। ਇਦਾਂ ਦਾ ਕਾਨੂੰਨ ਨਹੀਂ ਸਿੱਖ ਮੰਗਦੇ, ਕਿਉਂਕਿ ਸਿੱਖ ਤੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ। ਸਿੱਖ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ। ਬੇਅਦਬੀ ਕਰਨ ਤੋਂ ਪਹਿਲਾਂ ਕੋਈ ਸੋਚੇ, ਕਿਉਂਕਿ ਤਿੰਨ ਤਰੀਕੇ ਦੀ ਬੇਅਦਬੀ ਹੋਈ ਇੱਥੇ। ਇੱਕ ਤੇ ਅਟੈਂਸ਼ਨ ਹੀ ਬੇਅਦਬੀ ਆ, ਬਹਿਬਲ ਕਲਾਂ, ਇਹਦੇ ਪਿੱਛੇ ਕਿਹੜੇ ਲੋਕ ਆ ਉਹ ਸਾਹਮਣੇ ਆਉਣੇ ਚਾਹੀਦੇ, ਪਰ ਨਹੀਂ ਆਏ, ਕਿੰਨੇ ਸਾਲ ਲੰਘ ਗਏ। Darbar Sahib ਦਾ ਜਿਹੜਾ ਜੰਗਲਾ ਟੱਪਿਆ ਗਿਆ, ਉਹ ਮਿੱਥ ਕੇ ਇੱਕ ਮਤਲਬ ਤਰੀਕਾ ਹੈਗਾ। ਇਹ ਜਿਹੜੀਆਂ ਬੇਅਦਬੀਆਂ ਸੀ, ਇਹਦੇ ਪਿੱਛੇ ਅੱਜ ਤੱਕ ਕਾਰਨ ਲੱਭੇ ਗਏ? SGPC ਨੇ ਕਿਹਾ ਸੀ ਵੀ ਉਹਦਾ DNA ਕਰਾਓ, ਕਰਵਾਇਆ ਗਿਆ? ਨਹੀਂ ਕਰਵਾਇਆ ਗਿਆ। ਤੋ ਜੇ ਸਰਕਾਰਾਂ ਸੁਹਿਰਦ ਵਾ ਤੇ ਜਿਹੜੇ ਦੋਸ਼ੀ ਫੜੇ ਉਹਨਾਂ ਨੂੰ ਵੀ ਸਖਤ ਸਜ਼ਾਵਾਂ ਦਿਵਾਉਣ। ਬੇਅਦਬੀ ਦੇ ਸਬੰਧ 'ਚ ਜਿਹੜਾ ਕਾਨੂੰਨ ਬਣਾਉਣਾ, ਸਿੱਖਾਂ ਦੀ ਨੁਮਾਇੰਦਾ ਜਮਾਤ ਦੇ ਨਾਲ ਕੋਈ ਸਲਾਹ ਮਸ਼ਵਰਾ ਹੋਣਾ ਚਾਹੀਦਾ।
ਕਿਉਂਕਿ ਸਲਾਹ ਮਸ਼ਵਰਾ ਨਹੀਂ ਹੋਇਆ, ਤੁਸੀਂ ਜੋ ਸਰਕਾਰ ਦਾ ਪ੍ਰਪੋਜ਼ਲ ਹੈਗਾ ਉਹਨੂੰ।
ਤੁਹਾਨੂੰ ਪਤਾ ਹੀ ਉਹਨਾਂ ਦਾ ਅਸਰ ਕੀ ਹੋਇਆ। ਜਿਵੇਂ ਪਿਛਲੀ ਸਰਕਾਰ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ, ਕੀ ਹੋਇਆ? ਬਾਅਦ 'ਚ ਕੁਛ ਨਹੀਂ ਕੀਤਾ। ਇਹਨਾਂ ਨੇ ਵੀ ਕਿਹਾ ਸੀ ਹਫ਼ਤੇ ਦੇ ਵਿੱਚ ਹੀ ਕਰ ਦਾਂਗੇ, ਕੁਛ ਵੀ ਨਹੀਂ ਕੀਤਾ। ਇਹਨਾਂ ਦੇ ਰਾਜ 'ਚ ਜਿਹੜੀਆਂ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀ ਨਹੀਂ ਫੜੇ ਗਏ। ਹਰ ਸਿੱਖ ਇਹ ਚਾਹੁੰਦਾ ਵਾ ਕਿ ਬੇਅਦਬੀ ਨਾ ਹੋਵੇ, ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਚਾਹੁੰਦਾ ਵਾ। ਜਦੋਂ ਉੱਥੇ ਮਲੇਰਕੋਟਲੇ ਪਾਕ ਕੁਰਾਨ ਦੀ ਬੇਅਦਬੀ ਹੋਈ ਆ, ਉਹਦੇ ਦੋਸ਼ੀ ਕਿੱਥੇ ਆ? ਕੌਣ ਆ? ਕਿਹਨੂੰ ਨਹੀਂ ਪਤਾ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਰੱਬ ਨੂੰ, ਗੁਰੂ ਨੂੰ ਕੋਈ ਧੋਖਾ ਨਹੀਂ ਦੇ ਸਕਦਾ। ਜੇ ਕੋਈ ਸੱਚੇ ਦਿਲੋਂ ਯਤਨ ਕਰ ਰਿਹਾ ਤੇ ਉਹ ਸਾਰਥਕ ਆ, ਸ਼ਲਾਘਾਯੋਗ ਆ, ਪਰ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਚਾਹੀਦੀ।